ਹੋਰ ਜੀ ਬਾਈ ਜੀ, ਠੀਕ ਠਾਕ ਹੋਵੋਗੇ? ਅੱਜ ਆਪਣਾ ਸੁਨੇਹਾ ਬਾਈ ਇਹ ਹੈ, ਮੈਂ ਮਾਨਸਾ ਵਾਲੇ ਮੁੰਡੇ ਦੀ ਜਦੋਂ ਵੀਡੀਓ ਦੇਖੀ ਨਾ, ਮਾਰਸ ਉਹਦੀਆਂ ਤੋਰੀਆਂ ਮੱਚੀਆਂ ਦੇਖੀਆਂ, ਸਾਰੀ ਰਾਤ ਬਾਈ ਨੀਂਦ ਨਹੀਂ ਆਈ। ਮਨ ਐਡਾ ਦੁਖੀ ਹੋਇਆ ਉਹਨੂੰ ਦੇਖ ਕੇ, ਗੱਲ ਹੀ ਛੱਡ ਦੇ ਬਸ, ਇੱਕ ਰੋਣ ਨਹੀਂ ਆਇਆ। ਤੇ ਉਹਦੀ ਮਾਂ ਦਾ ਹਾਲ, ਉਹਦੇ ਪਿਓ ਦਾ ਦੇਖ ਕੇ ਬੱਲਾਂ ਬਾਈ, ਪੁੱਤਾਂ ਤੋਂ ਵੀ ਜ਼ਿਆਦੇ ਬੰਦਾ ਇਹਨਾਂ ਨੂੰ ਚਿੱਤ ਲਾ ਕੇ ਜਿਹੜਾ ਪਾਲਦਾ, ਉਹਨੂੰ ਪਤਾ ਹੁੰਦਾ ਦੁੱਖ ਦਾ। ਪਰ ਸਰਕਾਰ ਨੂੰ ਇਹ ਚਾਹੀਦਾ ਬਾਈ, ਜਦੋਂ ਹੋਰ ਕਾਸੇ ਦੇ ਬੀਮੇ ਕਰੀ ਜਾਂਦੇ ਆ ਗਿੱਠ ਗਿੱਠ ਦੁਕਾਨਾਂ ਦੇ, ਉਹਦਾ ਕਹਿਣ ਦਾ ਭਾਵ ਮਾਨਸਾ ਵਾਲੇ ਮੁੰਡੇ ਦਾ ਸਹੀ ਹੈ, ਫਿਰ ਸਾਡਾ ਕਿਉਂ ਨਹੀਂ ਬੀਮਾ ਕਰ ਸਕਦੇ ਜਾਂ ਸਾਨੂੰ ਕਿਉਂ ਨਹੀਂ ਮਰੀਆਂ ਚੀਜ਼ਾਂ ਦਾ ਉਹਨੂੰ ਵਿਚਾਰੇ ਨੂੰ ਮੁੰਡੇ ਨੂੰ ਦੇਣ, ਜਿਹੜਾ ਮੁਆਵਜ਼ਾ ਬਣਦਾ ਸਰਕਾਰ ਦੇਵੇ। ਸਰਕਾਰ ਇੱਕ ਪਾਸੇ ਤਾਂ ਸਾਨੂੰ ਝੋਨੇ ਚੋਂ ਕੱਢਣ ਨੂੰ ਫਿਰਦੀ ਹੈ ਇਹ ਵੀ ਝੋਨੇ ਚੋਂ ਨਿਕਲੋ, ਅਸੀਂ ਨਿਕਲੀਏ ਕਿਵੇਂ ਜੇ ਅਸੀਂ ਲਾਉਨੇ ਆ? ਹੁਣ ਸਾਨੂੰ ਝਖੇੜੇ ਨੇ ਮਾਰਤਾ, ਉਹ ਵਿਚਾਰਾ ਉੱਠੂਗਾ ਕਿਵੇਂ? ਜਾਂ ਜ਼ਿਮੀਂਦਾਰ ਕੋਈ ਵੀ ਆ, ਜਾਂ ਮੈਂ ਆ ਜਾਂ ਉਹ ਆ, ਉੱਠਦਾ ਹੀ ਨਹੀਂ, ਮਾਰ ਮਾਰ ਪੈਗੀ ਜਦੋਂ। ਜੇ ਸਾਨੂੰ ਸਰਕਾਰ ਸਹਾਰਾ ਦਿੰਦੀ ਆ, ਅਸੀਂ ਬੂਟੇ ਵੀ ਲਾਵਾਂਗੇ, ਬਾਗ ਵੀ ਲਾਵਾਂਗੇ, ਸਾਰਾ ਕੁਝ ਲਾਵਾਂਗੇ, ਸਬਜ਼ੀਆਂ 'ਚ ਵੀ ਆਵਾਂਗੇ, ਤੇਲ ਵਾਲੀਆਂ ਫਸਲਾਂ ਲਾਵਾਂਗੇ, ਪਰ ਸਾਨੂੰ ਮਾੜਾ ਮੋਟਾ ਤਾਂ ਸਹਾਰਾ ਦੇਣ। ਸਰਕਾਰ ਨੂੰ ਮੇਰਾ ਇਹੀ ਸ- ਸੰਦੇਸ਼ ਹੈ ਭਾਈ। ਧੰਨਵਾਦ।